ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਉੱਤੇ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਬੈਲ ਨੋਟੀਫਿਕੇਸ਼ਨ ਨੂੰ ਵੀ ਜ਼ਰੂਰ ਔਨ ਕਰਿਓ, ਤਾਂ ਕਿ ਮੇਰੀ ਹਰ ਆਉਣ ਵਾਲੀ ਨਿਊ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ। ਤੇ ਆਪਾਂ ਕਰਦੇ ਹਾਂ ਜੀ ਅੱਜ ਦੇ ਬਲੌਗ ਦੀ ਸਟਾਰਟਿੰਗ। ਤੇ ਇੱਥੇ ਟਾਈਮ ਹੋ ਗਿਆ ਸੀਗਾ ਅੱਜ ਸ਼ਾਮ ਦੇ ਸਾਢੇ ਕੁ ਚਾਰ ਵਜੇ ਦਾ, ਤੇ ਆਪਾਂ ਸਾਢੇ ਕੁ ਚਾਰ ਵਜੇ ਪਸ਼ੂਆਂ ਨੂੰ ਪਾਣੀ ਪਿਆ ਕੇ ਨਵਾ ਦਿੱਤਾ ਸੀਗਾ। ਤੇ ਹੁਣ ਆਪਾਂ ਇੱਥੇ ਸਫਾਈ ਕਰਕੇ ਇੱਕ ਵਾਰ ਬੰਨ੍ਹ ਤੇ, ਤੇ ਫਿਰ ਇਸ ਤੋਂ ਬਾਅਦ ਆਪਾਂ ਸੰਨੀ ਕਰਕੇ ਫਿਰ ਦਾਣਾ ਪਾ ਦਾਂਗੇ ਪਸ਼ੂਆਂ ਨੂੰ, ਤੇ ਇਹਨਾਂ ਨੂੰ ਉਰੇ ਬੰਨ੍ਹ ਦਾਂਗੇ। ਤੇ ਜਿਹੜੇ ਦੂਜੇ ਵੱਡੇ ਪਸ਼ੂ ਨੇਗੇ ਤਾਂ ਫਿਰ ਆਪਾਂ ਉਹਨਾਂ ਨੂੰ ਨਵਾ ਕੇ ਪਹਿਲਾਂ ਅੰਦਰ ਕਰਤਾ ਸੀਗਾ, ਤੇ ਫਿਰ ਆਪਾਂ ਉਹਨਾਂ ਨੂੰ ਧਾਰ ਕੱਢਣ ਤੋਂ ਬਾਅਦ ਹੀ ਬਾਹਰ ਕੱਢਾਂਗੇ। ਤੇ ਆਪਾਂ ਪਸ਼ੂ ਨਵਾ ਕੇ ਬੰਨ੍ਹਣ ਤੋਂ ਬਾਅਦ ਜੀ ਇੱਥੇ ਸਾਰੇ ਫਰਸ਼ ਦੀ ਕੇਰਾਂ ਇੱਕ ਵਾਰ ਆਪਾਂ ਸਫਾਈ ਕਰ ਦਿੰਦੇ ਆਂਗੇ, ਤੇ ਇੰਨੇ ਸੁੱਕ ਜੂਗਾ। ਤੇ ਫਿਰ ਆਪਾਂ ਉਸ ਤੋਂ ਬਾਅਦ ਹੁਣ ਸੰਨੀ ਪਾ ਕੇ ਬਾਹਰ ਤੇ ਆਪਾਂ ਦਾਣਾ ਲਾ ਦਿੰਦੇ ਆਂਗੇ। ਤੇ ਜਦੋਂ ਆਪਾਂ ਅੰਦਰ ਧਾਰ ਕੱਢ ਦਿਆਂਗੇ ਤਾਂ ਆਪਾਂ ਪਹਿਲਾਂ ਜਿਹੜਾ ਖਲ ਤੇ ਫੀਡ ਪਿਆਉਂਦੇ ਦਿੰਦੇ ਆਂਗੇ, ਤਾਂ ਆਪਾਂ ਉਸ 'ਚ ਕਈ ਵਾਰ ਦਲੀਆ ਜੇ ਠੰਡਾ ਹੁੰਦਾ ਹੈਗਾ ਤਾਂ ਉਹਦੀ ਮਿਕਸ ਕਰਕੇ ਪਾ ਦਿੰਦੇ ਹਾਂ, ਤੇ ਨਹੀਂ ਆਪਾਂ ਇਕੱਲੀ ਖਲ ਫੀਡ ਪਾ ਕੇ ਧਾਰ ਕੱਢ ਲੈਂਦੇ ਹਾਂ। ਤੇ ਜਦੋਂ ਦਲੀਆ ਠੰਡਾ ਹੋ ਜਾਂਦਾ ਹੈ ਤਾਂ ਫਿਰ ਆਪਾਂ ਸ਼ਾਮ ਨੂੰ ਪਾ ਦਿੰਦੇ ਆਂਗੇ ਪਾਣੀ ਪਿਆਉਣ ਤੋਂ ਬਾਅਦ, ਕਿਉਂਕਿ ਜੇ ਠੰਡਾ ਹੁੰਦਾ ਤਾਂ ਫਿਰ ਆਪਾਂ ਪਹਿਲਾਂ ਪਾ ਦਿੰਦੇ ਹਾਂ, ਜੇ ਗਰਮ ਹੁੰਦਾ ਤਾਂ ਆਪਾਂ ਫਿਰ ਬਾਅਦ 'ਚੋਂ ਕੂਲਰ ਅੱਗੇ ਰੱਖ ਕੇ ਠੰਡਾ ਕਰ ਦਿੰਦੇ ਆਂਗੇ, ਤੇ ਫਿਰ ਆਪਾਂ ਉਹ ਸ਼ਾਮ ਨੂੰ ਪਾ ਦਿੰਦੇ ਹਾਂ। ਤੇ ਹਲੇ ਆਪਾਂ ਜੀ ਆਪਣੀ ਜਿਹੜੀ ਝੋਟੀ ਸੂਈ ਹੋਈ ਹੈ ਤੇ ਉਹਨੂੰ ਆਪਾਂ ਹਲੇ ਇਕੱਲੀ ਵੜੇਵਿਆਂ ਦੀ ਖਲ ਤੇ ਜਿਹੜੀ ਆਪਾਂ ਫੀਡ ਕਰਵਾਈ ਹੈ ਉਹ ਤੇ ਦਲੀਆ, ਇਹ ਤਿੰਨੋਂ ਚੀਜ਼ਾਂ ਦੇ ਰਹੇ ਆਂਗੇ। ਬਾਕੀ ਆਪਾਂ ਸੰਨੀ ਸਰ੍ਹੋਂ ਦੀ ਖਲ ਤੇ ਫੀਡ ਨਾਲ ਕਰ ਦਿੰਦੇ ਆਂਗੇ। ਤੇ ਹਲੇ ਆਪਾਂ ਉਹਦਾ ਅੱਗੇ ਜਿਹੜਾ ਵੀ ਦਾਣਾ ਸਟਾਰਟ ਕਰਾਂਗੇ, ਬਸ ਹੁਣ ਆਪਾਂ ਇੱਕ ਦੋ ਦਿਨ 'ਚ ਉਹਦਾ ਮੇਥੀ ਦਾਣਾ ਤੇ ਚਿੱਟਾ ਜੀਰਾ, ਬਾਕੀ ਮਿਸ਼ਰੀ, ਹੋਰ ਜਿਹੜਾ ਵੀ ਸੌਂਫ ਸੂੰਫ ਆਪਾਂ ਪਾ ਕੇ ਇਹਨੂੰ ਦਿਆ ਕਰਾਂਗੇ, ਤਾਂ ਉਹ ਵੀ ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਤੇ ਬਾਕੀ ਇੱਕ ਵਾਰ ਆਪਾਂ ਨੋਰਮਲ ਦਾਣਾ ਪਾਉਂਦੇ ਹਾਂ ਜੀ, ਹਲੇ ਆਪਾਂ ਇਹਨੂੰ ਕੋਈ ਜ਼ਿਆਦਾ ਦਾਣਾ ਨਹੀਂ ਲੱਗੇ ਪਾਉਣ, ਕਿਉਂਕਿ ਹਲੇ ਬਸ ਦਲੀਆ ਥੋੜ੍ਹਾ ਬਹੁਤ ਖਾਂਦੀ ਹੈ ਅਤੇ ਖਲ ਫੀਡ ਵੀ ਘੱਟ ਖਾਂਦੀ ਹੈਗੀ। ਜਦੋਂ ਇਹ ਥੋੜ੍ਹਾ ਜਿਹਾ ਇਹਨੇ ਖਾਣਾ ਸਟਾਰਟ ਕਰਤਾ ਤਾਂ ਫਿਰ ਆਪਾਂ ਇਹਨੂੰ ਹੋਰ ਵਧਾ ਦਾਂਗੇ। ਅਤੇ ਜਦੋਂ ਇਹ ਸੱਤ ਅੱਠ ਕਿੱਲੋ ਦਾਣਾ ਲੱਗ ਜਾਂਦੀ ਹੈਗੀ ਖਾਣ ਤਾਂ ਦੁੱਧ ਵੀ ਵਧੀਆ ਦੇਣ ਲੱਗ ਜਾਂਦੀ ਹੈਗੀ। ਅਤੇ ਪਰ ਹਲੇ ਵੀ ਨੋਰਮਲ ਦਾਣੇ 'ਤੇ ਵੀ ਵਧੀਆ ਦੁੱਧ ਦੇ ਰਹੀ ਹੈਗੀ। ਅਤੇ ਬਸ ਜਿੰਨਾ ਕੁ ਆਪਾਂ ਇਹਨੂੰ ਸਵੇਰੇ ਦਾਣਾ ਪਾਉਂਦੇ ਹੈਗੇ ਤਾਂ ਇਹ ਖਾ ਲੈਂਦੀ ਹੈਗੀ ਦੁਪਹਿਰ ਤੱਕ। ਬਾਕੀ ਜਿਹੜਾ ਥੋੜ੍ਹਾ ਬਹੁਤ ਦਾਣਾ ਛੱਡ ਦਿੰਦੀ ਹੈਗੀ ਤਾਂ ਉਹ ਆਪਾਂ ਸ਼ਾਮ ਨੂੰ ਪਾ ਦਿੰਦੇ ਆਂਗੇ। ਅਤੇ ਬਾਕੀ ਦਲੀਆ ਆਪਾਂ ਇਹਨੂੰ ਸ਼ਾਮ ਨੂੰ ਤਾਂ ਪਾ ਦਿੰਦੇ ਆਂਗੇ ਕਿਉਂਕਿ ਇਹ ਫਿਰ ਰਾਤ ਨੂੰ ਸਾਰਾ ਖਾ ਲੈਂਦੀ ਹੈ। ਅਤੇ ਬਾਕੀ ਆਪਾਂ ਸਵੇਰੇ ਵਿੱਚ ਹੀ ਮਿਕਸ ਕਰ ਦਿੰਦੇ ਹਾਂ, ਕਿਉਂ ਸਵੇਰ ਨੂੰ ਠੰਡਾ ਹੋ ਜਾਂਦਾ ਹੈਗਾ।
ਅਤੇ ਆਪਾਂ ਫੀਡ ਹੁਣ ਕਰਵਾ ਕੇ ਲੈ ਕੇ ਆਏ ਸੀ ਅਤੇ ਫੀਡ ਤਾਂ ਆਪਣੇ ਹਾਲੇ ਬਹੁਤ ਪਈ ਹੈਗੀ, ਅਤੇ ਕਿਉਂਕਿ ਆਪਾਂ ਅੱਠ ਨੌ ਬੋਰੀਆਂ ਵੀ ਇੱਕ ਮਹੀਨਾ ਚੱਲ ਜਾਂਦੀਆਂ ਨੇਗੀਆਂ ਦੂਜੇ ਛੋਟੇ ਚਾਰੇ ਪਸ਼ੂਆਂ ਨੂੰ। ਅਤੇ ਬਾਕੀ ਜਿਹੜੀ ਆਪਣੇ ਦੁੱਧ ਵਾਲੀਆਂ ਦੀ ਉਹ ਆਪਾਂ ਅੱਡ ਕਰਵਾਈ ਹੋਈ ਹੈ, ਅਤੇ ਦਲੀਆ ਅਤੇ ਆਟਾ ਆਪਾਂ ਅੱਡ ਕਰਵਾ ਲੈਂਦੇ ਹੈਗੇ। ਅਤੇ ਬਾਕੀ ਹਾਲੇ ਖਲ ਵੀ ਪਈ ਹੈ, ਅਤੇ ਆਪਾਂ ਜਿਹੜੀ ਹੁਣ ਦੂਜੀ ਮੈਂਸ ਸੂਗੀ ਤਾਂ ਉਹਦੇ ਸੂਣ ਤੋਂ ਪਹਿਲਾਂ ਪਹਿਲਾਂ ਆਪਾਂ ਖਲ ਅਤੇ ਵੜੇਵੇਂ ਹੋਰ ਲੈ ਆਵਾਂਗੇ, ਕਿਉਂਕਿ ਆਪਾਂ ਫਿਰ ਮਹੀਨੇ ਡੇਢ ਮਹੀਨੇ ਦੇ ਇਕੱਠੇ ਲੈ ਆਉਂਦੇ ਹੈਗੇ। ਅਤੇ ਫਿਰ ਆਪਾਂ ਵੈਸੇ ਉਹਦੇ ਸੂਣ ਤੋਂ ਪਹਿਲਾਂ ਪਹਿਲਾਂ ਲੈ ਆਵਾਂਗੇ, ਅਤੇ ਫਿਰ ਆਪਾਂ ਹੁਣ ਅੱਗੇ ਸਾਰੇ ਪਸ਼ੂਆਂ ਨੂੰ ਵੜੇਵੇਂ, ਦਲੀਆ, ਬਾਜਰਾ ਸਾਰਾ ਸਟਾਰਟ ਕਰ ਦਾਂਗੇ ਸਿਆਲ 'ਚ। ਅਤੇ ਇੱਥੇ ਆਪਣਾ ਦੁੱਧ ਵਾਲੀ ਮੈਂਸ ਦਾ ਦਾਣਾ ਪਿਆ ਹੈਗਾ ਜੀ। ਅਤੇ ਹੁਣ ਆਪਾਂ ਇੱਕ ਵਾਰ ਖਲ 'ਤੇ ਫੀਡ ਪਾ ਕੇ ਧਾਰ ਕੱਢ ਲਾਂਗੇ, ਅਤੇ ਇਹਦੇ ਲਈ ਆਪਾਂ ਠੰਡਾ ਕਰਕੇ ਸ਼ਾਮ ਨੂੰ ਪਾਵਾਂਗੇ। ਅਤੇ ਇੱਥੇ ਟਾਈਮ ਹੋ ਗਿਆ ਸੀ ਜੀ ਸ਼ਾਮ ਦਾ, ਅਤੇ ਸ਼ਾਮ ਨੂੰ ਆਪਾਂ ਕੱਟੇ ਨੂੰ ਜਦੋਂ ਦੁੱਧ ਪੀ ਲੈਂਦਾ ਹੈਗਾ ਤਾਂ ਆਪਾਂ ਦੋਨੋਂ ਟਾਈਮ ਇਹਦੀ ਦੌੜ ਜ਼ਰੂਰ ਲਵਾਉਂਦੇ ਹੈਗੇ, ਕਿਉਂਕਿ ਦੌੜ ਲਾਉਣ ਨਾਲ ਇਹਦੇ ਦੁੱਧ ਵਧੀਆ ਹਜ਼ਮ ਹੋ ਜਾਂਦਾ ਹੈਗਾ। ਅਤੇ ਪਰ ਅੱਜ ਇਹ ਥੋੜ੍ਹਾ ਜਿਹਾ ਬਿਮਾਰ ਸੀਗਾ ਅਤੇ ਇਹਨੇ ਸਵੇਰੇ ਵੀ ਨਹੀਂ ਦੁੱਧ ਪੀਤਾ, ਪਰ ਸ਼ਾਮ ਨੂੰ ਪੀ ਲਿਆ ਸੀਗਾ, ਕਿਉਂਕਿ ਅੱਜ ਆਪਾਂ ਇਹਦੇ ਦੁਪਹਿਰ ਨੂੰ ਟੀਕੇ ਲਵਾਤੇ ਸੀਗੇ ਅਤੇ ਅੱਜ ਬਿਮਾਰ ਹੋਣ ਕਰਕੇ ਥੋੜ੍ਹਾ ਜਿਹਾ ਕਮਜ਼ੋਰਾ ਦਿਸਣ ਲੱਗ ਗਿਆ। ਅਤੇ ਹੁਣ ਆਪਾਂ ਇਹਦੀ ਵੈਸੇ ਇੱਕ ਦੋ ਦਿਨ 'ਚ ਲੀਵਰ ਟੋਨਿਕ ਵੀ ਸਟਾਰਟ ਕਰ ਦਾਂਗੇ। ਅਤੇ ਅੱਜ ਦੀ ਵੀਡੀਓ the and ਆਪਾਂ ਇੱਥੇ ਕਰਦੇ ਹਾਂ ਜੀ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ। ਅਤੇ ਵੀਡੀਓ ਨੂੰ ਐਂਡ ਤੱਕ ਫੁੱਲ ਵਾਚ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।